ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗੁਰੇਜ਼ ਕਰਨ। ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦਾ ਹੈ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਨਹੀਂ, ਚੈੱਕ ਕੱਟ ਕੇ ਦੇ ਦਿਆਂਗੇ, ਇਲਾਜ ਕਰਾਵੇ ਆਪਦਾ। ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਜਿਹੜੇ ਬਿਆਨ ਦਿੰਦਾ ਹੈ। 2027 ਚ ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਹਾਰਾਜ ਗੁਰੂ ਕਰੇ ਕਿਰਪਾ।
ਬਾਬਾ ਜੀ, ਕੀ ਕਹਿਣਾ ਚਾਹੋਗੇ? ਮੈਡੀਕਲ ਬਾਬਾ ਜੀ, ਮੈਡੀਕਲ ਕੀ ਕਹਿਣਾ ਚਾਹੋਗੇ ਬਾਬਾ ਜੀ?
ਮੈਡੀਕਲ ਠੀਕ।
ਭੁੱਖ ਹੜਤਾਲ ਵੀ ਕੀਤੀ ਗਈ ਸੀ ਤੁਹਾਡੇ ਵੱਲੋਂ।
ਬਸ ਠੀਕ ਹੈ, ਠੀਕ ਹੈ, ਸਾਰਾ ਕੁਝ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਨਹੀਂ, ਤੁਹਾਡੇ ਵੱਲੋਂ ਭੁੱਖ ਹੜਤਾਲ ਵੀ ਕੀਤੀ ਗਈ ਸੀ।
ਬਸ ਉਹ ਸਾਰਾ ਕੁਝ ਠੀਕ ਹੋ ਗਿਆ, ਚੜ੍ਹਦੀ ਕਲਾ, ਗੁਰੂ ਘਰ ਦੀ ਮੰਗ ਵੀ ਪੂਰੀ ਹੋ ਗਈ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਬਸ ਇੱਕ ਕੌਮ ਨੂੰ ਇਹ ਮੈਸੇਜ ਹੈ ਕਿ ਨੌਜਵਾਨ ਨਸ਼ੇ ਛੱਡਣ ਤੇ ਗੁਰੂ ਦੇ ਲੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗੁਰੇਜ਼ ਕਰਨ। ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕਰਦਾ ਹੈ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਨਹੀਂ, ਚੈੱਕ ਕੱਟ ਕੇ ਦੇ ਦਿਆਂਗੇ, ਇਲਾਜ ਕਰਾਵੇ ਆਪਦਾ। ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਕੋਈ ਸੁਨੇਹਾ ਕੋਈ ਸੰਗਤਾਂ ਨੂੰ?
ਬਸ ਗੁਰੂ ਦੀ ਕਿਰਪਾ। ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ।
ਹਾਂ, ਕਿਵੇਂ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ?
ਹਾਂਜੀ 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 ਹਾਂਜੀ।